ਨਵੇਂ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਕਈ ਸਿੱਖਾਂ ਦੇ ਅੰਦਰ ਰੋਸ ਹੈ ਕਿ ਅਸੀਂ ਪੁਰਾਣੇ ਜਥੇਦਾਰਾਂ ਨੂੰ ਮੁੜ ਬਹਾਲ ਕਰਨਾ ਚਾਹੁੰਦੇ ਹਾਂ, ਤੇ ਐਸਜੀਪੀਸੀ ਦੇ ਇਸ ਫੈਸਲੇ ਤੋਂ ਕਈ ਸਿੱਖ ਜਥੇਬੰਦੀਆਂ ਨਾਰਾਜ਼ ਨੇ। ਤੇ ਦੂਜੇ ਪਾਸੇ ਉੱਥੇ ਹੀ ਜਿਹੜਾ ਕਿ ਦਮਦਮੀ ਟਕਸਾਲ ਦੇ ਵੱਲੋਂ ਜਿਹੜਾ ਕਿ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਇੱਕ ਮੰਗ ਕੀਤੀ ਗਈ ਸੀ ਕਿ ਪੁਰਾਣੇ ਜਥੇਦਾਰਾਂ ਨੂੰ ਬਹਾਲ ਕੀਤਾ ਜਾਵੇ, ਤੇ ਹੁਣ ਉੱਥੇ ਹੀ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਕੱਲ ਮਾਰਚ ਦਾ ਐਲਾਨ ਕਰ ਦਿੱਤਾ ਤੇ ਦੂਜੇ ਪਾਸੇ ਉੱਥੇ ਹੀ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆਇਆ। ਤੇ ਬੰਟੀ ਸਿੰਘ ਰੋਮਾਣਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਕੇਂਦਰ ਦੇ ਜਿਹੜੇ ਚਾਲ ਹੈ ਉਸ ਨੂੰ ਲੈ ਕੇ ਏਜੰਸੀਆਂ ਦੇ ਵੱਲੋਂ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਉੱਥੇ ਹੀ ਹਰਨਾਮ ਸਿੰਘ ਧੁੰਮਾ ਦੇ ਉੱਤੇ ਪਲਟਵਾਰ ਜਿਹੜਾ ਕਿ ਬੰਟੀ ਰੋਮਾਣਾ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਹੁਣ ਸਿੱਖ ਕੌਮ ਨੂੰ ਇਕੱਤਰ ਹੋਣ ਦੀ ਲੋੜ ਹੈ ਤੇ ਜਿਸ ਦੇ ਤਹਿਤ ਅਪੀਲ ਕੀਤੀ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੁਝ ਕਹਿਣਾ ਹੈ ਉਹਨਾਂ ਦਾ।
ਕੱਲ ਜਿਹੜਾ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਮਾਰਚ ਤੇ ਧਰਨਾ ਦਰਬਾਰ ਸਾਹਿਬ ਦੇ ਬਾਹਰ ਰੱਖਿਆ ਗਿਆ, ਉਹਦੇ ਬਾਰੇ ਵਿਚਾਰ ਵੀ ਕੁਝ ਸਾਂਝੇ ਕਰਨੇ ਚਾਹਣਾ ਤੇ ਕੁਝ ਗੱਲਾਂ ਵੀ ਤੁਹਾਡੇ ਸਨਮੁਖ ਰੱਖਣੀਆਂ ਚਾਹਣਾ। ਬੜੇ ਅਫਸੋਸ ਦੀ ਗੱਲ ਹੈ ਕਿ ਸਾਡੀਆਂ ਮਹਾਨ ਸੰਸਥਾਵਾਂ ਦੇ ਆਗੂ, ਦਮਦਮੀ ਟਕਸਾਲ ਸਿੱਖ ਕੌਮ ਦੀ ਸਭ ਤੋਂ ਮਹਾਨ ਸੰਸਥਾਵਾਂ ਵਿੱਚੋਂ ਇੱਕ ਹੈ, ਉਹਨਾਂ ਦੇ ਆਗੂ ਅੱਜ ਇਸ ਤਰ੍ਹਾਂ ਕੇਂਦਰ ਦੀਆਂ ਸਰਕਾਰਾਂ ਤੇ ਏਜੰਸੀਆਂ ਦੇ ਹੱਥ ਟੋਕੇ ਬਣ ਗਏ ਹੈ ਕਿ ਕੌਮ ਦੀ ਪਰਵਾਹ ਨਹੀਂ, ਕੌਮ ਦਾ ਨੁਕਸਾਨ ਚਾਹੇ ਹੋ ਜਾਵੇ, ਪਰ ਜੋ ਹੁਕਮ ਦਿੱਲੀੋਂ ਆਉਂਦਾ ਉਹ ਬਿਨਾਂ ਸੋਚੇ ਸਮਝੇ ਇਹ ਵਜਾਉਣ ਨੂੰ ਤਿਆਰ ਹੋ ਜਾਂਦੇ। ਤੁਸੀਂ ਇਹ ਵੇਖੋ, ਮੈਂ ਬਾਬਾ ਹਰਨਾਮ ਸਿੰਘ ਧੁੰਮਾ ਜੀ ਦੀ ਜੇ ਗੱਲ ਕਰਾਂ, ਕੇਂਦਰ ਦੇ ਖਿਲਾਫ ਕਦੇ ਅੱਜ ਤੱਕ ਤੁਸੀਂ ਇਹਨਾਂ ਤੋਂ ਸਟੇਟਮੈਂਟ ਨਹੀਂ ਸੁਣੀ ਹੋਣੀ। ਕੇਂਦਰ ਦੇ ਕੋਲੇ ਸਿੱਖ ਕੌਮ ਦੇ ਕਿੱਡੇ ਕਿੱਡੇ ਮਸਲੇ ਹਜੇ ਤੱਕ ਪੈਂਡਿੰਗ ਪਏ ਆ, ਪਰ ਕਦੇ ਇੱਕ ਲਫ਼ਜ਼ ਨਹੀਂ ਤੁਸੀਂ ਇਹਨਾਂ ਤੋਂ ਸੁਣਿਆ ਹੋਣਾ। ਮਹਾਰਾਸ਼ਟਰ ਦੀ ਚੋਣ ਆਉਂਦੀ ਹੈ, ਜਾ ਕੇ ਬਾਬਾ ਹਰਨਾਮ ਸਿੰਘ ਧੁੰਮਾ ਪ੍ਰੈਸ ਕਾਨਫਰੰਸ ਕਰਕੇ ਭਾਜਪਾ ਦੇ ਕੈਂਡੀਡੇਟਾਂ ਦਾ ਸਮਰਥਨ ਕਰਕੇ ਆਉਂਦਾ ਹੈ। ਮੈਨੂੰ ਇਤਿਹਾਸ 'ਚ ਇੱਕ ਥਾਂ ਤੇ ਦਿਖਾ ਦਿਓ ਦਮਦਮੀ ਟਕਸਾਲ ਦਾ ਕੋਈ ਮੁਖੀ ਜਾ ਕੇ ਭਾਜਪਾ ਦਾ ਸਮਰਥਨ ਕਰਕੇ ਆਇਆ ਹੋਵੇ। ਇਹ ਉਹ ਮਹਾਨ ਸੰਸਥਾ ਹੈ ਜਿਹਦੀ ਅਗਵਾਈ ਕਦੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਵਰਗੇ ਯੋਧਿਆਂ ਨੇ ਕੀਤੀ, ਜਿਨ੍ਹਾਂ ਨੇ ਆਪਦਾ ਸਭ ਕੁਝ ਵਾਰਤਾ, ਜਾਨਾਂ ਗਵਾਤੀਆਂ, ਪਰ ਦਿੱਲੀ ਮੂਹਰੇ ਕਦੇ ਗੋਡੇ ਨਹੀਂ ਟੇਕੇ। ਉਹ ਬਾਬਾ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਪਰਸੋਂ ਚੌਥੇ ਗ੍ਰਹਿ ਮੰਤਰੀ ਨੇ ਟਿੱਪਣੀ ਕੀਤੀ, ਬੜੀ ਇੱਕ ਮਾੜੀ ਟਿੱਪਣੀ ਕੀਤੀ ਪਾਰਲੀਮੈਂਟ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਬਾਰੇ ਟਿੱਪਣੀ ਕੀਤੀ, ਤੇ ਬਾਬਾ ਹਰਨਾਮ ਸਿੰਘ ਧੁੰਮਾ ਜੀ ਤੁਹਾਡੇ ਕੋਲੋਂ ਤਾਂ ਇੱਕ ਲਫ਼ਜ਼ ਨਹੀਂ ਨਿਕਲਿਆ। ਹਿਮਾਚਲ ਦੇ ਵਿੱਚ ਕੀ ਕੁਝ ਹੋਇਆ, ਨਿਸ਼ਾਨ ਸਾਹਿਬ ਗੱਡੀਆਂ ਤੋਂ ਲਾਹੇ ਗਏ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪੋਸਟਰ ਗੱਡੀਆਂ ਤੋਂ ਪਾੜੇ ਗਏ, ਗੱਡੀਆਂ ਭੰਨੀਆਂ ਗਈਆਂ, ਪਰ ਤੁਸੀਂ ਉਹਦੇ ਤੇ ਕੀ ਕਦੇ ਕੋਈ ਟਿੱਪਣੀ ਕੀਤੀ? ਜਾਂ ਜਿਨ੍ਹਾਂ ਨਾਲ ਇੰਨਾ ਪਿਆਰ ਹੈ, ਇੰਨੀ ਸਾਂਝ ਹੈ, ਕਦੇ ਉਹਨਾਂ ਨਾਲ ਗੱਲ ਕੀਤੀ ਉਸ ਮਸਲੇ ਤੇ ਕਿ ਇਹ ਇਹ ਕਿਸ ਕਾਨੂੰਨ ਦੀ ਧਾਰਾ ਦੇ ਖਿਲਾਫ ਹੈ ਜੇ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਦਾ ਪੋਸਟਰ ਆਪਦੀ ਗੱਡੀ ਤੇ ਲਾਉਣਾ? ਕਿਰਪਾ ਕਰਕੇ ਮੈਨੂੰ ਇਹ ਦੱਸ ਦਿਓ ਬਾਬਾ ਧੁੰਮਾ ਜੀ।
ਅੱਜ ਤੁਸੀਂ ਮਾਰਚ ਕਰਨ ਨੂੰ ਤਿਆਰ ਹੋ ਗਏ ਹੋ, ਧਰਨਾ ਲਾਉਣ ਨੂੰ ਤਿਆਰ ਹੋ ਗਏ ਹੋ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਬਾਹਰ। ਕਿਹਦੇ ਪਿੱਛੇ? ਉਹਨਾਂ ਜਥੇਦਾਰਾਂ ਦੀ ਬਹਾਲੀ ਪਿੱਛੇ ਜਿਹੜੇ ਆਪਦੇ ਮੂੰਹੋਂ ਕਹਿੰਦੇ ਸੀ ਕਿ ਸਾਡੀ ਤਾਂ ਦਿੱਲੀ ਨਾਲ ਯਾਰੀ ਹੈ। ਤੇ ਫਿਰ ਜਿਨ੍ਹਾਂ ਨਾਲ ਯਾਰੀ ਸੀ ਉਹਨਾਂ ਦੀ, ਉਹਨਾਂ ਦਾ ਹੁਕਮ ਆਇਆ ਤੁਹਾਨੂੰ ਤੇ ਤੁਸੀਂ ਇੱਥੇ ਵਜਾ ਰਹੇ ਹੋ। ਉਹ ਗੀਤ ਹੈ ਨਾ ਇੱਕ, ਤੂੰ ਨਹੀਂ ਬੋਲਦੀ ਤੇਰੇ ਚੋਂ ਤੇਰਾ ਯਾਰ ਬੋਲਦਾ। ਇਹ ਦਿੱਲੀ ਦੇ ਜਿਹੜੇ ਸੁਰ ਤੁਹਾਡੇ ਚੋਂ ਨਿਕਲ ਰਹੇ ਆ, ਸਾਰੀ ਸੰਗਤ ਸਮਝ ਰਹੀ ਹੈ। ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹਣਾ, ਬੜੇ ਤਕੜੇ ਕੌਮ ਤੇ ਹਮਲੇ ਹੋ ਰਹੇ ਆ, ਬੜੇ ਔਖੇ ਸਮੇਂ ਚੋਂ ਲੰਘ ਰਹੇ ਆ, ਇਕੱਠੇ ਹੋਈਏ, ਇਕਮੁੱਠ ਹੋ ਕੇ ਇਹਨਾਂ ਸ਼ਕਤੀਆਂ ਦਾ ਵਿਰੋਧ ਕਰੀਏ। ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਬਜ਼ਾ ਕਰ ਲਿਆ, ਦਿੱਲੀ ਦੇ ਬੋਰਡ ਤੇ ਹਰਿਆਣੇ ਦੀ ਕਮੇਟੀ ਵੱਖ ਕਰ ਦਿੱਤੀ ਗਈ। ਸਾਰਾ ਕੁਝ ਇਹ ਆਰਐਸਐਸ ਬੀਜੇਪੀ ਨੇ ਕੀਤਾ। ਦੋ ਤਖਤ ਜਿਹੜੇ ਸਾਡੇ ਪੰਜਾਬ ਚੋਂ ਬਾਹਰ ਹੈ, ਉਹ ਇਹਨਾਂ ਨੇ ਆਪਦੇ ਕਬਜ਼ੇ ਹੇਠ ਲੈ ਲਿਆ ਸਰਕਾਰੀ ਬੋਰਡ ਬਣਾ ਕੇ। ਸਿੱਖ ਕੌਮ ਦੇ ਤਖਤਾਂ ਤੇ ਸਰਕਾਰੀ ਬੰਦੇ ਬਿਠਾਏ ਆ ਸਰਕਾਰ ਨੇ। ਤਿੰਨ ਤਖਤ ਪੰਜਾਬ ਦੇ ਵਿੱਚ ਬਚੇ ਆ, ਉਹ ਵੀ ਕਿਉਂਕਿ ਤੁਹਾਡੀ ਆਪਦੀ ਸਿੱਖ ਕੌਮ ਦੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਟ ਕੇ ਇਹਨਾਂ ਦਾ ਵਿਰੋਧ ਕਰ ਰਹੀ ਹੈ, ਇਹਨਾਂ ਸ਼ਕਤੀਆਂ ਦਾ। ਉਹ ਤਿੰਨਾਂ ਤਖਤਾਂ ਤੇ ਹੁਣ ਕਬਜ਼ੇ ਦਾ ਰੌਲਾ ਹੈ। ਜਿੱਦਾਂ ਇਹ ਪੰਜਾਂ ਤਖਤਾਂ ਤੇ ਜੇ ਕਬਜ਼ਾ ਹੋ ਗਿਆ ਤੇ ਫਿਰ ਸਿੱਖ ਕੌਮ ਦਾ ਇਹ ਦਿੱਲੀ ਵਾਲੇ ਕੀ ਹਸ਼ਰ ਕਰਨਗੇ, ਇਹ ਤੁਸੀਂ ਸਾਰੇ ਸਮਝ ਸਕਦੇ ਹੋ। ਮੈਂ ਬੇਨਤੀ ਕਰਦਾ ਇਹਨਾਂ ਨੂੰ, ਇਹ ਬੀਜੇਪੀ ਆਰਐਸਐਸ ਦੇ ਜਿਹੜੇ ਮੋਹਰੇ ਹੈ, ਇਹ ਬਾਣਾ ਜ਼ਰੂਰ ਸਿੱਖੀ ਦਾ, ਪਰ ਹੁਕਮ ਉੱਥੋਂ ਆਉਂਦੇ ਆ ਇਹਨਾਂ ਨੂੰ। ਇਹ ਮੋਹਰਿਆਂ ਨੂੰ ਪਛਾਣੋ, ਡਟਵੀਂ ਲੜਾਈ ਲੜੀਏ ਇਹਨਾਂ ਦੇ ਖਿਲਾਫ ਤੇ ਇਹਨਾਂ ਨੂੰ ਇਹੋ ਜਿਹਾ ਜਵਾਬ ਦਈਏ ਜਿਵੇਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਮੌਕੇ ਤੇ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ। ਸੰਗਤ ਨੇ ਬੁਰੀ ਤਰ੍ਹਾਂ ਇਹਨਾਂ ਲੋਕਾਂ ਨੂੰ ਨਕਾਰਿਆ ਤੇ ਇਸੇ ਤਰ੍ਹਾਂ ਇਹਨਾਂ ਨੂੰ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ ਵੀ ਸੰਗਤ ਇਹਨਾਂ ਨੂੰ ਮੂੰਹ ਨਾ ਲਾਵੇ, ਨਕਾਰੀਏ ਇਹਨਾਂ ਨੂੰ, ਤਾਂ ਕਿ ਇੱਕ ਸੁਨੇਹਾ ਜਾ ਸਕੇ ਸਾਰੀਆਂ ਸ਼ਕਤੀਆਂ ਨੂੰ ਕਿ ਸਿੱਖ ਕੌਮ ਆਪਦੇ ਧਾਰਮਿਕ ਮਸਲਿਆਂ ਦੇ ਵਿੱਚ ਦਿੱਲੀ ਦੇ ਏਜੰਟਾਂ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰੂਗੀ। ਮੈਂ ਬਾਬਾ ਧੁੰਮਾ ਜੀ ਤੁਹਾਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੇ ਹੱਥਾਂ 'ਚ ਨਾ ਖੇਡੋ। ਕੇਵਲ ਇੱਕ ਕੇਸ ਪਿੱਛੇ ਤੁਸੀਂ, ਜਿਹੜਾ ਤੁਹਾਡਾ ਕੇਸ ਚੱਲਦਾ ਉਹਦੇ ਪਿੱਛੇ ਭਾਜਪਾ ਦੇ ਥੱਲੇ ਲੱਗ ਗਏ ਹੋ ਜਾ ਕੇ। ਪਰ ਮੈਂ ਇੱਥੇ ਇੱਕ ਗੱਲ ਹੋਰ ਵੀ ਕਰਨੀ ਚਾਹਣਾ ਕਿ ਜੇ ਧਰਨੇ ਲਾਉਣੇ ਆ ਤਾਂ ਲੀਡਰਾਂ ਦੇ ਬੂਹੇ ਜਾ ਕੇ ਲਾਓ, ਗੁਰੂ ਰਾਮਦਾਸ ਦੇ ਬੂਹੇ ਮੂਹਰੇ ਕਾਹਦਾ ਧਰਨਾ ਭਾਈ? ਤੇ ਜਿਵੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ, ਮੈਂ ਕੌਮ ਨੂੰ ਬੇਨਤੀ ਕਰਦਾ ਕਿ ਸ਼ੇਰ ਬਿਰਤੀ ਧਾਰਨ ਕਰੋ, ਕੁੱਤਾ ਬਿਰਤੀ ਧਾਰਨ ਨਾ ਕਰੋ। ਦੋਨਾਂ 'ਚ ਫਰਕ ਕੀ ਹੈ? ਕੁੱਤੇ ਤੇ ਜਦੋਂ ਤੁਸੀਂ ਹਮਲਾ ਕਰਦੇ ਹੋ, ਜੇ ਡਾਂਗ ਲੈ ਕੇ ਮਾਰੋਗੇ ਉਹ ਤੁਹਾਡੇ ਡੰਡੇ ਨੂੰ ਫੜੂਗਾ। ਸ਼ੇਰ ਤੇ ਹਮਲਾ ਕਰੋਗੇ, ਸ਼ੇਰ ਡੰਡੇ ਨੂੰ ਨਹੀਂ ਫੜੂਗਾ, ਤੁਹਾਡੀ ਮਗਰ ਜਿਹੜਾ ਡੰਡੇ ਦੇ ਮਗਰ ਸ਼ਕਤੀ ਹੈ ਉਹਦੇ ਤੇ ਹਮਲਾ ਕਰੂਗਾ।
ਸੋ ਸ਼ੇਰ ਬਿਰਤੀ ਧਾਰਨ ਕਰੀਏ, ਜਿਹੜੀਆਂ ਸ਼ਕਤੀਆਂ ਇਹਨਾਂ ਦੇ ਪਿੱਛੇ ਹੈ ਉਹਨਾਂ ਨੂੰ ਪਛਾਣੀਏ ਤੇ ਡਟ ਕੇ ਇਹਨਾਂ ਦੇ ਇਹਨਾਂ ਖਿਲਾਫ ਲੜਾਈ ਲੜੀਏ। ਕੌਮ ਦੀ ਚੜ੍ਹਦੀ ਕਲਾ ਹੋਊਗੀ। ਇੱਕ ਮੁੱਠ ਹੋ ਕੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਕੱਲ੍ਹ ਵਾਲੇ ਪ੍ਰੋਗਰਾਮ ਦਾ, ਇਹਨਾਂ ਦਾ ਪ੍ਰੋਗਰਾਮ ਹੈ ਜਿਹੜਾ, ਉਹਨੂੰ ਨਕਾਰੀਏ ਤੇ ਇੱਕ ਤਕੜਾ ਸੁਨੇਹਾ ਦਈਏ ਕਿ ਸਿੱਖ ਕੌਮ ਇਕੱਠੀ ਹੋ ਕੇ ਸਾਰੀਆਂ ਸ਼ਕਤੀਆਂ ਦਾ ਸਾਹਮਣਾ ਕਰਨ ਦੀ ਸਮਰੱਥਾ ਰੱਖਦੀ ਹੈ।